ਫੜ ਲਏ, ਫੜ ਲਏ, ਫੜ ਲਏ, chandigarh ਦੇ ਵਿੱਚ ਖਤਰਨਾਕ ਸਾਜ਼ਿਸ਼ ਰਚਣ ਵਾਲੇ ਫੜ ਲਏ। ਪੁਲਿਸ ਕਸਟਡੀ 'ਚ ਦਿਖ ਰਹੇ ਇਹਨਾਂ ਦੋਨਾਂ ਦੇ ਹਰਕਤ ਤੁਹਾਨੂੰ ਦੱਸਾਂਗੇ ਤੇ ਤੁਸੀਂ ਵੀ ਕਹੋਗੇ ਕਿ ਇਹਨਾਂ ਦਾ ਅੰਦਰ ਜਾਣਾ ਹੀ ਠੀਕ ਹੈ। ਦਰਅਸਲ ਪੰਦਰਾਂ august ਨੂੰ ਜਦੋਂ ਪੂਰਾ ਦੇਸ਼ ਆਜ਼ਾਦੀ ਦਿਵਸ ਮਨਾ ਰਿਹਾ ਸੀ ਤੇ ਇਹ ਦੋਨੋਂ ਆਪਣੇ ਕੰਮ 'ਚ ਲੱਗੇ ਸੀ, ਯਾਨੀ ਕਿ ਲੁੱਟਾਂ ਖੋਹਾਂ ਦੀ ਆਜ਼ਾਦੀ। ਇਹਨਾਂ ਨੇ ਇੱਕ ਟੈਕਸੀ ਕੀਤੀ, ਉਹ ਵੀ chandigarh 'ਚ। ਤਿੰਨ ਸੌ ਰੁਪਏ ਕਿਰਾਇਆ ਤੈਅ ਕਰ ਲਿਆ ਤੇ ਰੋਜੀ ਰੋਟੀ ਕਮਾਉਣ ਵਾਲੇ ਡਰਾਈਵਰ ਨੇ ਇਹਨਾਂ ਨੂੰ ਗੱਡੀ 'ਚ ਬਿਠਾ ਲਿਆ। ਪਰ ਸ਼ਾਇਦ ਉਹ ਇਸ ਡਰਾਈਵਰ ਦੀ ਸਭ ਤੋਂ ਵੱਡੀ ਗਲਤੀ ਸੀ ਕਿ ਉਹ ਇਹਨਾਂ ਦੋਵਾਂ ਦੇ ਹੱਥੇ ਚੜ੍ਹ ਗਿਆ, ਕਿਉਂਕਿ ਇਹਨਾਂ ਦੋਵਾਂ ਦੇ ਦਿਮਾਗ 'ਚ ਤਾਂ ਕੁਝ ਹੋਰ ਹੀ ਫਤੂਰ ਚੱਲ ਰਿਹਾ ਸੀ। ਦਰਅਸਲ ਇਹਨਾਂ ਦੋਨਾਂ ਨੇ ਸਾਜ਼ਿਸ਼ ਘੜੀ ਸੀ ਕਿ ਟੈਕਸੀ ਨੂੰ ਬੁੱਕ ਕਰਕੇ ਲੁੱਟ ਲਿਆ ਜਾਵੇ ਤੇ ਇਹਨਾਂ ਨੇ ਇਹੀ ਕੰਮ ਕਰ ਵੀ ਦਿੱਤਾ। ਪੰਦਰਾਂ august ਦੇ ਦਿਨ ਦਿਨ ਦਹਾੜੇ ਟੈਕਸੀ ਲੁੱਟੀ ਗਈ। ਇਸ ਤੋਂ ਬਾਅਦ chandigarh ਪੁਲਸ ਵੀ ਮੁਸਤੈਦ ਹੋ ਗਈ, ਕਿਉਂਕਿ ਪੁਲਿਸ ਵਾਸਤੇ ਵੀ ਇੱਕ ਵੱਡੀ ਚੁਣੌਤੀ ਸੀ, ਕਿਉਂਕਿ ਪੰਦਰਾਂ august ਨੂੰ ਸਾਰੇ ਪਾਸੇ ਹਾਈ ਅਲਰਟ ਹੁੰਦਾ ਹੈ ਤੇ ਹਾਈ ਅਲਰਟ ਦੇ ਵਿੱਚ ਇਹੋ ਜਿਹੀ ਵਾਰਦਾਤ ਹੋਣ ਤੋਂ ਬਾਅਦ chandigarh ਪੁਲਸ ਨੇ ਆਪਣੀ ਮੁਸਤੈਦੀ ਦਿਖਾ ਕੇ ਇਹ ਸਾਬਤ ਕਰਤਾ ਕਿ chandigarh 'ਚ ਵਾਰਦਾਤ ਕਰਨੀ ਸੌਖੀ ਨਹੀਂ ਹੈ। chandigarh ਦੀ ਪੁਲਿਸ ਨੇ ਆਖਰਕਾਰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਨਾਲ ਹੀ ਗੱਡੀ ਵੀ ਬਰਾਮਦ ਕਰ ਲਈ ਹੈ। chandigarh ਪੁਲਸ ਦਾ ਕਹਿਣਾ ਹੈ ਕਿ ਪੂਰੀ ਸਕਰੀਅਤਾ ਵਰਤੀ ਗਈ ਸੀ, ਇਹਨਾਂ ਨੇ ਸਾਜ਼ਿਸ਼ ਰਚੀ ਸੀ ਤੇ ਇਸੇ ਸਾਜ਼ਿਸ਼ ਦਾ ਪਰਦਾਫਾਸ਼ chandigarh ਪੁਲਸ ਵੱਲੋਂ ਕਰ ਦਿੱਤਾ ਗਿਆ ਹੈ ਤੇ ਹੁਣ ਫਿਲਹਾਲ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੋ ਕਿਵੇਂ ਸੁਲਝਾਈ chandigarh ਪੁਲਸ ਨੇ ਇਹ ਵਾਰਦਾਤ, ਆਓ ਤੁਹਾਨੂੰ ਦੱਸਦੇ ਹਾਂ। DAINIKMAIL PUNJABI TV ਦੇ ਲਈ chandigarh ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਮਲੋਆ ਪੁਲਿਸ ਵੱਲੋਂ ਇੱਕ ਤੋਂ ਬਾਅਦ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਤੁਹਾਨੂੰ ਦੱਸ ਦਈਏ, ਕਾਰ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਹੈ। ਦੋ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਹੜੇ ਕਿ ਸ- chandigarh ਦੇ ਸੈਕਟਰ ਅਠੱਤੀ 'ਚ ਕਾਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਆਸਾਨੀ ਦੇ ਨਾਲ ਫਰਾਰ ਹੋ ਗਏ ਸੀ। ਪਕੜੇ ਗਏ ਲੁਟੇਰਿਆਂ ਦੀ ਪਹਿਚਾਣ ਗੁਰਪ੍ਰੀਤ ਤੇ ਸ਼ਮਸ਼ੇਰ ਦੇ ਨਾਂ ਤੇ ਹੋਈ ਹੈ, ਜੋ ਕਿ ਹੁਸ਼ਿਆਰਪੁਰ ਅਤੇ ਸੰਗਰੂਰ ਦੇ ਰਹਿਣ ਵਾਲੇ ਹੈ। ਦੇਖ ਸਕਦੇ ਹੋ ਤਸਵੀਰਾਂ ਇਸ ਵਕਤ ਮਲੋਆ ਥਾਣੇ ਤੋਂ ਬਾਹਰ ਦੀਆਂ ਨੇ, ਜਿੱਥੇ ਇਹ ਦੋਨੇ ਸ਼ਾਤਿਰ ਜਿਹੜੇ ਬਦਮਾਸ਼ ਨੇ, ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ, ਜਿਨ੍ਹਾਂ ਨੇ ਕਾਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਪੰਦਰਾਂ august ਦੇ ਦਿਨ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਜਿਸ ਤੋਂ ਬਾਅਦ ਆਸਾਨੀ ਦੇ ਨਾਲ ਮੌਕੇ ਤੋਂ ਫਰਾਰ ਹੋ ਗਏ ਸੀ।
ਡੇਰਾਬੱਸੀ ਦੇ ਰਹਿਣ ਵਾਲੇ ਰੋਹਿਤ, ਜੋ ਟੈਕਸੀ ਡਰਾਈਵਰ ਹੈ, ਉਹਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ ਹੈ। ਤੇ ਤੁਹਾਨੂੰ ਦੱਸ ਦਈਏ ਕਿ ਰੋਹਿਤ ਲੇਬਰ ਬਿਊਰੋ ਸੈਕਟਰ ਦੀ ਆਫਿਸ ਦੇ ਕੋਲ ਪਹੁੰਚਿਆ ਤੇ ਉਹਦੇ ਨਾਲ ਧੱਕਾ ਮੁੱਕੀ ਕਰਕੇ ਇਹ ਗੱਡੀ ਨੂੰ ਲੈ ਕੇ ਫਰਾਰ ਹੋ ਗਏ ਸੀ ਤੇ ਰੋਹਿਤ ਵੱਲੋਂ ਇੱਕ ਸੌ ਬਾਰਾਂ ਦੀ ਕਾਲ ਕਰਕੇ ਪੁਲਿਸ ਨੂੰ ਇਤਲਾਹ ਦਿੱਤੀ ਤੇ ਮੌਕੇ ਤੇ ਪੁਲਿਸ ਪਾਰਟੀ ਪਹੁੰਚੀ ਤੇ ਰੋਹਿਤ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਵੀ ਕੀਤੀ ਗਈ। ਤੁਹਾਨੂੰ ਦੱਸ ਦਈਏ, ਪੁਲਿਸ ਨੇ ਜਲਦ ਹੀ ਇਹਨਾਂ ਨੂੰ ਦੋਨਾਂ ਸ਼ਾਤਿਰ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ। ਇਹ ਜੀਪੀਐਸ ਜਿਹੜੀ ਗੱਲ ਕਰੀਏ, ਗੱਡੀ ਦੇ ਵਿੱਚ ਜੀਪੀਐਸ ਦਾ ਜਿਹਦਾ ਪੁਲਿਸ ਨੂੰ ਕਾਫੀ ਸਹਿਯੋਗ ਮਿਲਿਆ ਤੇ ਉਹਦੇ ਜ਼ਰੀਏ ਇਹ ਬਦਮਾਸ਼ ਜਿਹੜੇ ਗੱਡੀ ਵੇਚਣ ਜਾ ਰਹੇ ਸੀ ਤੇ ਉਹਨਾਂ ਨੂੰ ਦਰ ਦਬੋਚਿਆ। ਇਸ ਤੋਂ ਪਹਿਲਾਂ ਵੀ ਬਲੋਇਆ ਪੁਲਿਸ ਸਟੇਸ਼ਨ ਦੇ ਥਾਣਾ ਪ੍ਰਭਾਰੀ ਜਸਪਾਲ ਸਿੰਘ ਅਤੇ ਉਹਨਾਂ ਦੀ ਟੀਮ ਨੇ ਇੱਕ ਤੋਂ ਇੱਕ ਬਾਅਦ ਇੱਕ ਵੱਡੇ ਖੁਲਾਸੇ ਕੀਤੇ ਹੈ। ਹੱਤਿਆ, ਲੁੱਟ ਤੇ ਸਨੈਚਿੰਗ ਜਿਹੀ ਵਾਰਦਾਤਾਂ ਨੂੰ ਸੁਲਝਾ ਲਿੱਤਾ ਹੈ ਤੇ ਇਹਨਾਂ ਨੂੰ chandigarh ਪੁਲਿਸ ਦੇ ਡੀਜੀਪੀ ਵੱਲੋਂ ਵੀ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਹੁਣ ਦੱਸ ਦਈਏ, ਇਸ ਤੋਂ ਦੇਖ ਸਕਦੇ ਹੋ ਹੁਣ ਤਸਵੀਰਾਂ ਦੇ ਵਿੱਚ ਮਲੋਇਆ ਥਾਣੇ ਤੋਂ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇਹ ਦੋਨੇ ਲੁਟੇਰੇ ਪੁਲਿਸ ਦੇ ਅੜਿੱਕੇ ਚੜ ਚੁੱਕੇ ਨੇ। ਅਪਰਾਧੀ, ਜਿਹਦਾ ਕਹਾਵਤ ਹੈ ਕਿ ਅਪਰਾਧੀ ਕਿਤਨਾ ਵੀ ਸ਼ਾਤਰ ਕਿਉਂ ਨਾ ਹੋਵੇ, ਇੱਕ ਨਾ ਇੱਕ ਦਿਨ ਪੁਲਿਸ ਦੇ ਅੜਿੱਕੇ ਚੜ੍ਹ ਹੀ ਜਾਂਦਾ ਹੈ। ਤੇ ਇਹ ਸਫਲਤਾ ਮਿਲੀ ਹੈ ਮਲੋਇਆ ਪੁਲਿਸ ਨੂੰ, ਲੁਟੇਰੇ ਗੈਂਗ ਨੂੰ ਗ੍ਰਿਫਤਾਰ ਕਰ ਲਿੱਤਾ ਹੈ, ਜਿਹੜੇ ਲੁੱਟ ਦੀ ਕਾਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ chandigarh ਤੋਂ ਫਰਾਰ ਹੋਏ ਸੀ। ਆਪਣੇ ਸਹਿਯੋਗੀ ਬਬਲੂ ਵਰਮਾ ਦੇ ਨਾਲ ਰਮੇਸ਼ ਕੁਮਾਰ, DAINIKMAIL, chandigarh।